ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjab live news channel ਤੇ ਮੈਂ ਹਾਂ ਜਤਿੰਦਰ ਸਿੰਘ। ਗੱਲ ਕਰਨ ਲੱਗੇ ਹਾਂ ਲੁਧਿਆਣਾ ਦੇ ਹਲਕੇ ਪੂਰਬੀ ਦੇ ਹਲਕੇ ਪੂਰਬੀ ਦੇ ਜਿਵੇਂ ਹੀ ਚ- ਨਗਰ ਨਿਗਮ ਚੋਣਾਂ ਦਾ ਐਲਾਨ ਹੋਇਆ, ਉਸ ਤੋਂ ਬਾਅਦ ਹਰ ਪਾਰਟੀ ਜਿਹੜੀ ਹੈ ਆਪਣੇ ਹੀ ਪਾਰਟੀਆਂ ਨੂੰ ਲੈ ਕੇ ਡੋਰ ਟੂ ਡੋਰ ਜਿਹੜੇ ਕਿ ਪ੍ਰਚਾਰ ਕਰ ਰਹੇ ਨੇ। ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੀ ਵਾਰਡ ਨੰਬਰ ਪੰਦਰਾਂ ਦੇ ਵਿੱਚ ਜਿਹੜੇ ਕਿ ਸੁਰਜੀਤ ਜੀ ਠੇਕੇਦਾਰ, ਉਹਨਾਂ ਦੀ ਬੇਟੀ ਜਿਹੜੀ ਹੈ ਜਸਪ੍ਰੀਤ ਕੌਰ ਜੀ, ਜਿਹੜੀ ਚੋਣਾਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਉਹਨਾਂ ਦੀ ਗੱਲਬਾਤ ਕਰਦੇ ਹਾਂ ਕਿਹੜੇ ਕਿਹੜੇ ਵਾਅਦੇ ਨੇ ਤੇ ਕਿਹੜੇ ਕਿਹੜੇ ਮੁੱਦੇ ਨੇ ਲੈ ਕੇ ਜਿਹੜੇ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ।
ਕੈਂਡੀਡੇਟ ਆ ਤੇ ਆਮ ਆਦਮੀ ਪਾਰਟੀ, ਝਾੜੂ ਚੋਣ ਨਿਸ਼ਾਨ ਆ। ਤੇ ਸਾਡਾ ਮੇਨ ਇਹੀ ਮੋਟਿਵ ਆ ਕਿ ਜਿੱਦਾਂ ਕਿ ਹੁਣ ਸੜਕਾਂ, ਸੀਵਰੇਜ ਦੀ ਪ੍ਰੋਬਲਮ ਆ, ਸੜਕਾਂ ਦੀ ਪ੍ਰੋਬਲਮ ਆ, ਆਪਾਂ ਇਹੀ ਮਤਲਬ ਸਹੀ ਕਰਨੀ ਆ। ਜ਼ਿਆਦਾਤਰ ਲੁਧਿਆਣੇ ਦੇ ਵਿੱਚ ਇਹੀ ਆ, ਪਾਣੀ ਦੀ ਹੋ ਗਈ ਸਮੱਸਿਆ।
ਤੁਸੀਂ ਆਪ ਵੀ ਆਪਣੇ ਯਾਨੀ ਕਿ ਕਿਹਦੇ ਨਾਲ ਆਪਣੀ ਟੱਕਰ ਮਾਰਦੇ ਹੋ, ਫਾਈਟ ਕਿਹਦੇ ਨਾਲ ਸਮਝਦੇ ਹੋ ਆਪਣੀ?
ਨਹੀਂ, ਫਾਈਟ ਤਾਂ ਕਿਸੇ ਨਾਲ ਨਹੀਂ, ਸਾਰੇ ਆਪਣੀ ਜਗ੍ਹਾ ਤੇ ਸਹੀ ਆ, ਜਿੱਦਾਂ ਵੀ ਜਿਹੜੀ ਵੀ ਪਾਰਟੀ ਆਪਣੀ ਜਗ੍ਹਾ ਸਹੀ ਆ।
ਤੇ ਵਿਕਾਸ ਕਾਰ ਦੀ ਗੱਲ ਕਰੀਏ, ਜਿਵੇਂ ਦੇਖੇ ਤੁਸੀਂ ਇਹ ਪ- ਆਪਣੇ ਤੁਹਾਡਾ ਇਹ ਐਮਐਲਏ ਵੀ ਤੁਹਾਡੇ ਹਲਕੇ ਦੇ ਨੇ ਆਮ ਆਦਮੀ ਪਾਰਟੀ ਦੇ, ਹੁਣ ਕਿੱਦਾਂ ਦਾ ਵਿਕਾਸ ਕਰੋਗੇ ਤੁਸੀਂ ਅੱਗੇ ਆਪਣਾ ਮੰਨ ਲਓ ਕੌਂਸਲਰ ਦੀ ਸੀਟ ਲੈ ਕੇ?
ਹਾਂਜੀ ਹਾਂਜੀ। ਜਿੱਦਾਂ ਉਹਨਾਂ ਨੇ ਸਾਨੂੰ ਆਪ ਜ਼ਿੰਮੇਵਾਰੀ ਦਿੱਤੀ ਆ ਕਿ ਸਾਨੂੰ ਆਪਣਾ ਕੈਂਡੀਡੇਟ ਦਿੱਤੀ ਆ, ਕੈਂਡੀਡੇਟ ਚੁਣ ਕੇ, ਤੇ ਆਪਾਂ ਉਹਨਾਂ ਦੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਤੇ ਐਨ ਮਤਲਬ ਕਿ ਨਿਭਾਵਾਂਗੇ ਆਪਾਂ ਉਹਨਾਂ ਦੇ ਪੂਰੇ ਉੱਤੇ ਕੰਮ।
ਅੱਜ ਵੀ ਡੋਰ ਟੂ ਡੋਰ ਕਰ ਰਹੇ ਹੋ, ਲੋਕ ਤੁਮੇ ਪਿਆਰ ਕਿੱਦਾਂ ਕਰ ਦੇ ਰਹੇ ਨੇ?
ਬਹੁਤ ਪਿਆਰ ਮਿਲਿਆ ਲੋ- ਲੋਕਾਂ ਦਾ। ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਆ, ਉਹ ਸਾਨੂੰ ਸਾਰੀ ਦੱਸ ਰਹੇ ਆ ਤੇ ਆਪਾਂ ਉਹ ਪੂਰੀ ਉਹਨਾਂ ਦੀ ਮਦਦ ਸਹਾਇਤਾ ਕਰਦੇ ਆ।
ਕੀ ਲੱਗਦਾ?
ਹਾਂਜੀ।
ਕੀ ਲੱਗਦਾ, ਸੀਟ ਨਿਕਲ ਰਹੀ ਆਪਣੀ?
ਹਾਂਜੀ, ਹੰਡਰਡ ਪਰਸੈਂਟ ਆ।
ਕਿੰਨੀ ਕਿੰਨੇ ਲੀਡਰ ਨਾਲ ਜਾ ਰਹੇ ਹੋ ਆਕੇ, ਕੁਛ ਪਤਾ ਲੱਗ ਰਿਹਾ?
ਹਾਂਜੀ, ਅੱਜ ਲੱਗ ਜਾ।
ਨਿਕਲਿਓ, ਅੱਜ ਪਹਿਲਾ ਦਿਨ ਸੀ ਤੁਹਾਡਾ?
ਸੈਕਿੰਡ ਅੱਜ।
ਸੈਕਿੰਡ ਦਿਨ ਸੀ, ਕਿੱਦਾਂ ਲੱਗਦਾ ਤੁਹਾਨੂੰ?
ਹਾਂਜੀ। ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ, ਪਿਆਰ ਬਹੁਤ ਮਿਲ ਰਿਹਾ ਲੋਕਾਂ ਦਾ।
ਤੇ ਅੰਕਲ, ਕੀ ਕਹਿਣਾ ਚਾਹੋਗੇ ਤੁਸੀਂ, ਤੁਹਾਡੀ ਬੇਟੀ ਚੋਣ ਯਾਨੀ ਮੈਦਾਨ ਦੇ ਵਿੱਚ ਆਈ ਹੈ, ਕਿੱਦਾਂ ਸਪੋਰਟ ਕਰ ਰਹੇ ਹੋ ਬੇਟੀ ਦੀ?
ਪਹਿਲੇ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਬੇਟੀ ਹੈ ਜੀ ਇਹ। ਇਹ ਅਸੀਂ ਆਪਣੇ ਹੁੰਦੇ ਹੁੰਦੇ ਆਪਾਂ ਕਿਹਾ ਯੂਥ ਨੂੰ ਮੌਕਾ ਦੇਣਾ ਚਾਹੀਦਾ ਜੀ, ਕਿਉਂਕਿ ਯੂਥ ਨੂੰ ਆ ਵੋਟਾਂ ਪੈਣੇ, ਅੱਗੇ ਤੋਂ ਵਧਣਗੇ। ਕੰਮ ਕਾਰ ਦਾ ਸ਼ੌਂਕ ਹੈ ਜੀ ਬੇਟੀ ਸਾਡੀ ਨੂੰ, ਕੰਮ ਕਾਰ, ਪਾਣੀ ਹੋਵੇ, ਸੀਵਰੇਜ ਹੋਵੇ, ਸੜਕ ਹੋਵੇ, ਸਾਰਾ ਕੁਝ ਬਣ ਜੂਗਾ ਜੀ।
ਅੰਕਲ, ਤੁਸੀਂ ਹਮੇਸ਼ਾ ਹੀ ਦੇਖਦੇ ਹੋ ਇਸ ਉਮਰ ਦੇ ਵਿੱਚ ਬੱਚੇ ਜਿਹੜੇ ਪੜ੍ਹਾਈ ਦੇ ਆਨੇ ਕੰਮ 'ਚ ਕਾਰ 'ਚ ਲੱਗਦਾ, ਤੁਸੀਂ ਇਹਨਾਂ ਨੂੰ ਰਾਜਨੀਤੀ ਦੇ ਲਾਇਆ, ਕਿਸ ਤਰੀਕੇ ਦੇਖਦੇ ਹੋ?
ਨਹੀਂ, ਬੀ ਏ ਗ੍ਰੈਜੂਏਟ ਕੀਤੀ ਉਹ ਕੁੜੀ ਨੇ ਜੀ, ਪੜ੍ਹ ਕੇ ਪੂਰੀ ਕਰ ਲਈ ਪੜ੍ਹਾਈ।
ਅੱਛਾ, ਠੀਕ ਹੈ।
ਤੇ ਹੁਣ ਸਾਡਾ ਸ਼ੌਂਕ ਹੈ ਕਿ ਯੂਥ, ਸਰਕਾਰ ਕਹਿੰਦੀ ਯੂਥ ਅੱਗੇ ਆਉਣਾ ਚਾਹੀਦਾ।
ਨਿਊ ਜਨਰੇਸ਼ਨ ਨੂੰ ਹੀ ਅੱਗੇ ਆਉਣਾ ਚਾਹੀਦਾ ਆ।
ਹਾਂ, ਯੂਥ ਅੱਗੇ ਆਊਗਾ ਤਾਂ ਤਾਂ ਹੀ ਅੱਗੇ ਤਰੱਕੀ ਹੋਊਗੀ ਜੀ।
ਹਾਂਜੀ।
ਤੇ ਇੱਕ ਤੁਸੀਂ ਨਿਆ ਚਿਹਰਾ ਦਿੱਤਾ, ਕੀ ਲੱਗਦਾ ਨਹੀਂ?
ਹੂੰ, ਨਇਆ ਕੋਈ ਚਿਹਰਾ ਨਹੀਂ ਹੈਗਾ ਜੀ, ਆਪਣੀ ਬੇਟੀ ਆ।
ਅੱਛਾ ਜੀ,
ਨਇਆ ਚਿਹਰਾ ਕਾਹਦਾ?
ਸਾਡਾ ਇਹੀ ਮੈਸੇਜ ਆ।
ਨਇਆ ਚਿਹਰਾ ਕਾਹਦਾ ਜੀ, ਬੇਟੀ ਆਪਣੀ।
ਠੀਕ ਹੈ।
ਕੰਮ ਕਰਨ ਨੂੰ ਤੋਂ ਕੰਮ ਕਰਨ ਨੂੰ ਪਤਾ ਹੀ ਆ ਪਗਲ ਨੂੰ, ਆਪਾਂ ਕੰਮ ਕਿੱਦਾਂ ਕਰਦੇ ਜੀ।
ਕਿਹਦੇ ਕਿਹਦੇ ਨਾਲ ਫਾਈਟ ਲੱਗਦੀ ਹੈ ਆਪਣੀ?
ਕਿਸੇ ਨਾਲ ਵੀ ਨਹੀਂ ਫੈਟ ਸਾਡੀ ਬੇਟੀ ਦੀ ਜੀ।
ਯਾਨੀ ਕਿ ਅੱਗੇ ਜਾ ਰਹੇ ਹੋ ਪੂਰਾ?
ਹਾਂਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ। ਤੇ ਹੋਰ ਤੁਹਾਡੇ ਨਾਲ ਕੀ, ਤੁਸੀਂ ਅੱਜ ਡੋਰ ਟੂ ਡੋਰ ਕਰੋ, ਲੋਕਾਂ ਦਾ ਪਿਆਰ ਕਿਵੇਂ ਮਿਲਿਆ ਤੁਹਾਨੂੰ?
ਬਹੁਤ ਪਿਆਰ ਆ, ਦੇਖ ਲਓ ਤੁਸੀਂ, ਕੈਮਰਾ ਕੈਮਰਾ ਮਾਰ ਕੇ ਦਿਖਾ ਦਿਓ ਸਾਰਿਆਂ ਨੂੰ ਕਿੱਦਾਂ ਬੰਦੇ ਖੜੇ ਆ ਜੀ। ਇਹ ਮਹਾਤਮਾ ਕਲੋਨੀ ਖੜੇ ਆਪਾਂ ਸਾਰੇ।
ਗੱਲ ਕਰਾਂਗੇ ਆਮ ਆਦਮੀ ਪਾਰਟੀ ਵਿਕਾਸ ਦੀ, ਕਿਹੜੇ ਕਿਹੜੇ ਵਿਕਾਸ ਤੁਸੀਂ ਕਰ ਚੁੱਕੇ ਹੋ ਤੇ ਅੱਗੇ ਕਿਹੜੇ ਕਿਹੜੇ ਕਰਨੇ ਆ?
ਮੁਕਾ ਤਾਂ ਸੌ ਡੰਪ ਦਾ ਜਾਣੀ ਕਿ ਆ ਕੂੜਿਆ ਡੰਪ ਚੁਕਾਉਣ ਦਾ ਕੂੜਿਆ ਕੀਤਾ, ਜਿਸ ਵਿੱਚ ਫੁੱਟਬਾਲ ਗਰਾਊਂਡ ਕ੍ਰਿਕਟ ਸਾਰੇ ਰੋਜ਼ ਗੱਲ ਬੜੀ ਬੜੀਆਂ ਖੇਡਾਂ ਦੇ ਗਰਾਊਂਡ ਬਣਨਗੇ ਜੀ।
ਠੀਕ ਹੈ, ਹੋਰ ਅੱਗੇ ਆਪਣੇ ਮੁਹੱਲੇ ਤੇ ਕੀ ਵਿਕਾਸ ਕੀਤਾ ਤੁਸੀਂ?
ਜੋ ਵੀ ਜੋ ਵੀ ਜਾਣੀ ਕਿ ਸੀਵਰੇਜ ਦੀ ਸਮੱਸਿਆ ਹੋਵੇ, ਪਾਣੀ ਦੀ ਹੋਵੇ, ਸੜਕਾਂ ਦੀ ਹੋਵੇ, ਜੋ ਵੀ ਹੋਵੇ, ਉਹਨਾਂ ਉੱਠ ਕੇ ਕੰਮ ਕਰਾਂਗੇ, ਵੱਧ ਤੋਂ ਵੱਧ ਕੰਮ ਕਰਾਂਗੇ।
ਤੇ ਜਿਹੜੇ ਲੋਕ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਿੰਦਾ, ਵੱਧ ਤੋਂ ਵੱਧ ਵੋਟਾਂ ਪਾਓ, ਉੱਪਰ ਆਪਣੀ ਸਰਕਾਰ ਆਪਣੀਆਂ ਗਰਿਆ ਭੋਲਾ ਜੀ ਐਮ ਐਲ ਏ ਸਾਡੇ ਕੌਂਸਲ ਆਪਣਾ ਹੋਊਗਾ, ਵੱਧ ਤੋਂ ਵੱਧ ਕੰਮ ਹੋਊਗਾ ਜੀ।
ਠੀਕ ਹੈ, ਤੇ ਸੋ ਸਾਡੇ ਨਾਲ ਮੌਜੂਦ ਸੀਗੇ ਸੁਰਜੀਤ ਜੀ ਠੇਕੇਦਾਰ, ਜੋ ਕਿ ਆਪਣੀ ਬੇਟੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ ਤੇ ਉਹਨਾਂ ਨੇ ਗੱਲਬਾਤ ਕੀਤੀ। ਤੇ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹੂੰ ਸਭ ਤੋਂ ਪਹਿਲੇ ਤਸਵੀਰਾਂ ਦਿਖਾਈ, ਜੋ ਕਿ ਉਹਨਾਂ ਨਾਲ ਮੋਢੇ ਤੇ ਮੋਢਾ ਲਾ ਕੇ ਜਿਹੜੇ ਲੋਕ ਬਹੁਤ ਹੀ ਉਤਸ਼ਾਹਿਤ ਨੇ, ਉਹਨਾਂ ਦੇ ਨਾਲ ਖੜੇ ਨੇ। ਤੇ ਜੋ ਕਿ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਤਸਵੀਰਾਂ ਬ- ਯਾਨੀ ਕਿ ਦੱਸ ਰਹੀ ਨੇ ਇਹ ਚੀਜ਼ਾਂ ਕਿ ਉਹਨਾਂ ਨੂੰ ਕਿੱਦਾਂ ਦਾ ਬੂਸਟ ਮਿਲਿਆ ਤੇ ਅੱਗੇ ਕਿੱਦਾਂ ਦੇ ਕੰਮ ਕਰਾਂਗੇ। ਸਾਰੀ ਗੱਲਬਾਤ ਜਾਣਦੇ ਆਪਣੇ ਚੈਨਲ ਰਾਹੀਂ।